ਸਤਿ ਸ਼੍ਰੀ ਅਕਾਲ ਜੀ। ਅੱਜ ਆਪਣਾ ਪੋਲ ਤੋਂ ਇੱਕ ਦਿਨ ਪਹਿਲੇ ਵਾਲਾ ਦਿਨ ਹੈ ਜੀ। ਅੱਜ ਅਸੀਂ ਸਾਰੀਆਂ ਪਾਰਟੀਆਂ ਤੋਰ ਰਹੇ ਹਾਂ। ਸਾਡੇ 212 ਬੂਥ ਨੇ ਜਿਹੜੇ ਕਿ ਬਰਨਾਲੇ ਹਲਕੇ ਦੇ ਵਿੱਚ ਪੈਂਦੇ ਨੇ, ਜਿਨ੍ਹਾਂ ਤੇ VOTING ਹੋਏਗੀ। ਤੋ ਉਸ ਸੰਬੰਧ ਦੇ ਵਿੱਚ ਅੱਜ ਸਾਰੇ ਇੱਥੇ ਡਿਊਟੀਆਂ ਦੇ ਰਹੇ ਹਾਂ ਤੇ ਕੱਲ੍ਹ ਸਾਡਾ ਪੋਲ ਡੇ ਹੈ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ। ਤੋ ਇਹ ਸਵੇਰੇ ਪੋਲਿੰਗ 7 ਵਜੇ ਤੋਂ ਸ਼ਾਮੀ 6 ਵਜੇ ਤੱਕ ਹੈਗੀ ਹੈ। ਤੋ ਮੈਂ ਤੁਹਾਡੇ ਮਾਧਿਅਮ ਨਾਲ ਇਹ ਵੀ ਸਾਰਿਆਂ ਨੂੰ ਇਲਤਜਾ ਕਰਦਾ ਕਿ ਵੱਧ ਚੜ੍ਹ ਕੇ ਆਪਣੇ ਵੋਟ ਦਾ ਅਧਿਕਾਰ ਇਸਤੇਮਾਲ ਕਰਨ। ਕਿਸੇ ਲਾਲਚ, ਕਿਸੇ ਹੋਰ ਕਿਸੇ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ, ਇਹੋ ਜਿਹੀਆਂ ਚੀਜ਼ਾਂ ਤੋਂ ਉੱਠ ਕੇ ਵੋਟ ਪਾਉਣ। ਜਿਹੜਾ ਉਹਨਾਂ ਨੂੰ ਲੱਗਦਾ ਹੈ ਕਿ ਉਹ ਤੁਹਾਡੇ ਹਲਕੇ ਲਈ ਵਿਕਾਸ ਕਰ ਸਕਦਾ ਹੈ, ਤੁਹਾਡੇ ਲਈ ਚੰਗਾ ਕੰਮ ਕਰ ਸਕਦਾ, ਉਹਨੂੰ ਵੱਧ ਚੜ੍ਹ ਕੇ ਬੇਸ਼ੱਕ ਸਪੋਰਟ ਕਰਨ, ਉਹਨੂੰ ਜਿਤਾਉਣ ਅਤੇ ਬਿਲਕੁਲ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਰੱਖਣ। ਜਿਵੇਂ ਕਿ ਜਿਮਨੀ ਚੋਣ ਹੈ ਜੀ, ਸਾਰਿਆਂ ਦਾ ਬਹੁਤ ਜ਼ੋਰ ਲੱਗਦਾ ਹੀ ਹੁੰਦਾ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਆਪਣੀ ਆਪਸ ਦੀ ਸਦਭਾਵਨਾ ਇੱਕ ਦੂਜੇ ਨਾਲ ਮੇਨਟੇਨ ਰੱਖਣ, ਕਾਨੂੰਨ ਵਿਵਸਥਾ ਨੂੰ ਧਿਆਨ 'ਚ ਰੱਖਦੇ ਹੋਏ ਜੋ ਕਰਨ ਅਤੇ ਕਿਸੇ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਇਹੋ ਜਿਹੀ ਟਿੱਪਣੀ ਨਾ ਕਰਨ ਜਿਸ 'ਚ ਕਿਸੇ ਵੀ ਧਰਮ ਦਾ ਜਾਂ ਕਿਸੇ ਜਾਤ ਦਾ ਆਪਸ ਦੇ ਵਿੱਚ ਕੋਈ ਦੁਫਾੜ ਪੈਦਾ ਹੋ ਸਕੇ। ਬਸ ਮੇਰੀ ਇਹੀ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ।
ਸਰ, ਪਿਛਲੀ ਵਾਰ ਗ੍ਰੀਨ ਬੂਥ ਲੱਗੇ ਸੀ, ਐਤਕੀਂ ਵੀ ਲੱਗਣਗੇ ਜੀ?
ਹਾਂਜੀ, ਜਿਹੜੇ ਬੂਥ ਹੈ ਜੀ ਇਹ ਕਸਟਮਰੀ ਹੁੰਦੇ ਆ ਜੀ। ਗ੍ਰੀਨ ਬੂਥ ਹੁੰਦੇ ਆ, ਇੱਕ ਪਿੰਕ ਬੂਥ ਹੁੰਦਾ, ਮਾਡਲ ਬੂਥ ਹੁੰਦੇ ਆ। ਤੋ ਵੈਸੇ ਤਾਂ ਜੇ ਦੇਖਿਆ ਜਾਏ ਜੀ, ECI ਦੀਆਂ ਇੰਨੀਆਂ ਸਖਤ ਹਦਾਇਤਾਂ ਨੇ ਤੇ ਤਕਰੀਬਨ ਸਾਰੇ ਬੂਥ ਮਾਡਲ ਬੂਥ ਹੀ ਹੁੰਦੇ ਆ। ਮਾਡਲ ਬੂਥ 'ਚ ਥੋੜ੍ਹੀ ਰੂਪਰੇਖਾ ਅਲੱਗ ਕਰ ਦਈਦਾ, ਅਦਰਵਾਈਜ਼ ਤਾਂ ਹਰ ਥਾਂ 'ਤੇ ਪਾਣੀ ਦਾ ਇੰਤਜ਼ਾਮ ਵੀ ਹੈ, ਵੈਬਕਾਸਟਿੰਗ ਵੀ ਹੋ ਰਹੀ ਹੈ, ਜੋ ਅੰਦਰ VOTING ਹੋ ਰਹੀ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਵੀ ਫੀਡ ਜਾ ਰਹੀ ਹੈ, ਮੇਰੇ ਕੋਲ ਵੀ ਆ ਰਹੀ ਹੈ, DC ਸਾਹਿਬ ਨੂੰ ਵੀ ਆ ਰਹੀ ਹੈ। ਤੋ ਪਾਣੀ ਦਾ ਇੰਤਜ਼ਾਮ ਹੈ, ਬਾਥਰੂਮਸ ਵਗੈਰਾ ਠੀਕ ਨੇ। ਤੋ ਕੋਈ ਐਸੀ ਚੀਜ਼ ਨਹੀਂ ਹੈ, ਕਿਸੇ ਵੀ ਬੂਥ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਪਰ ਇੱਕ ਉਹ ਕਸਟਮਰੀ ਪੁਰਾਣਾ ਚੱਲਦਾ ਆ ਰਿਹਾ ਕਿ ਥੋੜ੍ਹੇ ਇੱਕ ਅਲੱਗ ਤਰੀਕੇ ਨਾਲ ਸਜਾਵਟ ਕਰ ਦਿਓ, ਥੋੜ੍ਹਾ ਕੁਛ ਇੱਕ ਦੋ ਚੀਜ਼ਾਂ ਵੱਧ ਕਰ ਦਿਓ, ਉਹ ਇਸ ਵਾਰ ਵੀ ਹੈਗਾ ਜੀ।
ਤੇ ਸਰ, ਜੋ ਪਹਿਲੀ ਵਾਰ ਵੋਟ ਪਾਏਗਾ ਉਹਨੂੰ ਸਰਟੀਫਿਕੇਟ ਦਿੱਤਾ ਜਾਣਾ ਜੀ?
ਪਹਿਲੀ ਵਾਰ ਜਿਹੜੇ ਵੋਟ ਪਾਉਣਗੇ ਜੀ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸੈਕਟਰ ਅਫਸਰਾਂ ਦੇ ਥਰੂ ਸਰਟੀਫਿਕੇਟ ਦਵਾਈਏ, ਤੋ ਉਹਦਾ ਅਸੀਂ ਵਰਕਆਊਟ ਕਰ ਰਹੇ ਹਾਂ ਜੀ। ਅਤੇ ਮੈਂ ਤਾਂ ਚਾਹੂੰਗਾ ਕਿ ਯੰਗ ਵੋਟਰ ਜ਼ਰੂਰ ਅੱਗੇ ਆਉਣ ਜੀ, ਵੱਧ ਤੋਂ ਵੱਧ ਵੋਟ ਕਰਨ, ਈਵਨ ਬਜ਼ੁਰਗ ਵੋਟਰ ਵੀ ਆਪਣੀ ਵੋਟ ਦਾ ਅਧਿਕਾਰ ਕਰਨ। ਜਿੰਨੇ ਕੁ ਬੰਦਿਆਂ ਦੀ ਸਾਡੇ ਵੱਲੋਂ ਹੋਮ VOTING ਲਈ ਆਈ ਸੀ ਰਿਕੁਐਸਟ, ਉਹਨਾਂ ਦੀ ਅਸੀਂ ਘਰੋਂ ਘਰੀ ਜਾ ਕੇ ਪਵਾ ਲਈਆਂ ਹੋਈਆਂ। ਤੋ ਹੁਣ ਤਾਂ ਬਸ ਇਹੀ ਹੈ ਜੀ ਕਿ ਕੱਲ੍ਹ ਦਾ ਦਿਨ ਰੱਬ ਦੀ ਮਿਹਰ ਰਵੇ ਸਾਡੇ 'ਤੇ ਅਤੇ ਮੌਸਮ ਵਧੀਆ ਰਵੇ, ਲੋਕ ਵੱਧ ਚੜ੍ਹ ਕੇ ਵੋਟ ਕਰਨ ਅਤੇ ਸਾਰਾ ਕੁਛ ਖੁਸ਼ੀ ਨਾਲ ਅਤੇ ਸ਼ਾਂਤੀ ਨਾਲ ਮੁਕੰਮਲ ਹੋ ਜਾਵੇ ਜੀ।